ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਚੈਨਲ Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਹਰ ਹਫਤੇ ਅਸੀਂ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਉਣ ਦਾ ਯਤਨ ਕਰਦੇ ਹਾਂ। ਇਹਨਾਂ ਯਤਨਾਂ ਦੀ ਲਗਾਤਾਰਤਾ ਬਣਾਈ ਰੱਖਣ ਲਈ ਅੱਜ ਆਪਾਂ ਸਾਡੀ ਪ੍ਰਬੁੱਧ ਪ੍ਰਵਾਸੀ ਕਹਾਣੀਕਾਰਾ ਸੁਰਿੰਦਰ ਕੌਰ ਚੌਹਾਨ ਦੇ ਦੂਸਰੇ ਤੇ ਨਵੇਂ ਕਹਾਣੀ ਸੰਗ੍ਰਹਿ ਵੱਡੇ ਤੜਕੇ ਦਾ ਸੁਪਨਾ ਬਾਰੇ ਚਰਚਾ ਕਰਾਂਗੇ। ਦੋਸਤੋ, ਡਾਕਟਰ ਸੁਰਿੰਦਰ ਕੌਰ ਚੌਹਾਨ ਦੇ ਸੰਨ ਉੱਨੀ ਸੌ ਸਤਾਨਵੇਂ ਵਿੱਚ ਛਪੇ ਪਹਿਲੇ ਕਹਾਣੀ ਸੰਗ੍ਰਹਿ ਬੱਤੀਆਂ ਵਾਲਾ ਸ਼ਹਿਰ ਤੇ ਸੰਨ ਦੋ ਹਜ਼ਾਰ ਪੱਚੀ ਛਪੇ ਦੂਸਰੇ ਕਹਾਣੀ ਸੰਗ੍ਰਹਿ ਵੱਡੇ ਤੜਕੇ ਦਾ ਸੁਪਨਾ ਦੇ ਪ੍ਰਕਾਸ਼ਨ ਕਾਲ ਵਿੱਚ ਅਠਾਈ ਵਰ੍ਹਿਆਂ ਦਾ ਅੰਤਰਾਲ ਹੈ। ਪਰ ਇਸ ਸਮੇਂ ਦੌਰਾਨ ਉਸ ਪ੍ਰਵਾਸੀ ਜੀਵਨ ਬਾਰੇ ਗ੍ਰਹਿਣ ਕੀਤੇ ਬਹੁਤ ਸਾਰੇ ਨਵੇਂ ਅਨੁਭਵਾਂ ਰਾਹੀਂ ਆਪਣੀਆਂ ਕਹਾਣੀਆਂ ਦੇ ਵਿਸ਼ਾਗਤ ਸਰੂਪ ਨੂੰ ਹੋਰ ਨਿਖਾਰਿਆ ਹੈ। ਇਸ ਅੰਤਰਾਲ 'ਚ ਉਸ ਸੰਤ ਸਿੰਘ ਸੇਖੋਂ ਦੀ ਕਹਾਣੀ ਕਲਾ ਤੇ ਪੀ ਐਚ ਡੀ ਪੱਧਰ ਦਾ ਖੋਜ ਕਾਰਜ ਵੀ ਨੇਪਰੇ ਚਾੜ੍ਹਿਆ ਹੈ। ਉਸ ਦੇ ਪਹਿਲੇ ਸੰਗ੍ਰਹਿ ਦੀਆਂ ਕਹਾਣੀਆਂ ਜਿੱਥੇ ਪ੍ਰਗਤੀਵਾਦੀ ਸਾਹਿਤ ਧਾਰਾ ਨਾਲ ਵਰਮਿਚਣ ਵਾਲੀਆਂ ਸਨ, ਉੱਥੇ ਉਸ ਦੇ ਦੂਸਰੇ ਕਹਾਣੀ ਸੰਗ੍ਰਹਿ ਦੀਆਂ ਕਹਾਣੀਆਂ ਨਵੀਂ ਕਹਾਣੀ ਦੀ ਪੈੜ 'ਚ ਪੈੜ ਧਰਦਿਆਂ ਅੱਜ ਦੇ ਮਨੁੱਖ ਦੀ ਖੰਡਿਤ ਮਾਨਸਿਕਤਾ, ਉਤੇਜਿਤ ਮਨੋਸੰਵੇਦਨਾ, ਅੰਦਰਲੀ ਟੁੱਟ ਭੱਜ ਤੇ ਨਵੇਂ ਮਾਨਸਿਕ ਉਸਾਰ ਦੀ ਪ੍ਰਕਿਰਿਆ ਨੂੰ ਆਪਣੇ ਅਨੁਭਵ ਦਾ ਹਿੱਸਾ ਬਣਾਉਂਦੀਆਂ ਨੇ। ਸੁਰਿੰਦਰ ਕੌਰ ਚੌਹਾਨ ਦੇ ਇਸ ਸੰਗ੍ਰਹਿ ਸ਼ਾਮਲ ਕਹਾਣੀਆਂ ਉਹਨਾਂ ਮਨੋ ਸਮਾਜਿਕ ਕਾਰਨਾਂ ਦੀ ਨਿਸ਼ਾਨਦੇਹੀ ਉਚੇਚੇ ਤੌਰ 'ਤੇ ਕਰਦੀਆਂ ਨੇ, ਜਿਹੜੇ ਸਾਡੇ ਸਮਾਜਿਕ ਤੇ ਪਰਿਵਾਰਕ ਰਿਸ਼ਤਿਆਂ ਦੇ ਟੁੱਟਣ ਤੇ ਤਿੜਕਣ ਦਾ ਕਾਰਨ ਹੀ ਨਹੀਂ ਬਣ ਰਹੇ, ਸਗੋਂ ਇਹਨਾਂ ਨੂੰ ਹੋਰ ਪੇਚੀਦਾ ਤੇ ਗੁੰਝਲਦਾਰ ਵੀ ਬਣਾ ਰਹੇ ਨੇ। ਇਹਨਾਂ ਕਾਰਨਾਂ ਵਿੱਚੋਂ ਇੱਕ ਕਾਰਨ ਪੰਜਾਬੀਆਂ ਦੀ ਪੱਛਮੀ ਮੁਲਕਾਂ ਵੱਲ ਲੱਗੀ ਦੌੜ ਵੀ ਹੈ। ਇਸ ਸੰਗ੍ਰਹਿ ਦੀ ਟਾਈਟਲ ਕਹਾਣੀ ਵੱਡੇ ਤੜਕੇ ਦਾ ਸੁਪਨਾ ਅਨੁਸਾਰ ਜਦੋਂ ਮਾਪੇ ਚੰਗੀ ਕਮਾਈ ਦੇ ਲਾਲਚ ਵਿੱਚ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਵਿਦੇਸ਼ੀ ਧਰਤੀ ਵੱਲ ਤੋਰ ਦਿੰਦੇ ਨੇ, ਤਾਂ ਉਹਨਾਂ ਦੇ ਪੱਲੇ ਸਿਰਫ ਆਪਣੀ ਔਲਾਦ ਦੀ ਨਾ ਮੁੱਕਣ ਵਾਲੀ ਉਡੀਕ ਹੀ ਰਹਿ ਜਾਂਦੀ ਹੈ।
ਕਹਾਣੀ ਵਿਚਲੀ ਭਜਨੋਂ ਵੀ ਆਪਣੇ ਇਕਲੌਤੇ ਪੁੱਤਰ ਦਾ ਵਿਆਹ ਪ੍ਰਵਾਸੀ ਕੁੜੀ ਨਾਲ ਕਰਨ ਤੋਂ ਬਾਅਦ ਬਿਰਧ ਆਸ਼ਰਮ ਵਿੱਚ ਆਪਣੇ ਪੁੱਤਰ ਦੀ ਅੰਤਹੀਨ ਉਡੀਕ ਹੀ ਕਰ ਰਹੀ ਹੈ। ਕਹਾਣੀ ਵਾਰਸ ਦੇ ਪਾਤਰ ਸੂਬੇਦਾਰ ਹਰਨਾਮ ਸਿੰਘ ਦੇ ਪੁੱਤਰ ਵਿਦੇਸ਼ 'ਚ ਸੈੱਟ ਨੇ ਤੇ ਉਹ ਆਪ ਆਪਣੇ ਪਿੰਡ 'ਚ ਰਹਿ ਕੇ ਇਕੱਲਤਾ ਦਾ ਸੰਤਾਪ ਭੋਗ ਰਿਹਾ ਹੈ। ਉਸ ਦੇ ਮਨ 'ਚ ਪੈਦਾ ਹੋਇਆ ਇਹ ਹੇਰਵਾ ਕਿ ਉਸ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਉਸ ਦਾ ਨਾਂ ਹੀ ਖਤਮ ਹੋ ਜਾਵੇਗਾ, ਕਹਾਣੀ ਦੀ ਕੇਂਦਰੀ ਚੂਲ ਬਣ ਕੇ ਇਸ ਦੀ ਪਾਠਯੋਗਤਾ ਨੂੰ ਵਧਾਉਂਦਾ ਹੈ। ਕਹਾਣੀ ਸੰਤਾਪੀਆਂ ਰੂਹਾਂ ਬੇਗਾਨੀ ਧਰਤੀ ਤੇ ਆਪਣੀਆਂ ਸਮਾਜਿਕ ਜੜ੍ਹਾਂ ਲਾਉਣ ਲਈ ਜੱਦੋ-ਜਹਿਦ ਕਰ ਰਹੇ ਪ੍ਰਵਾਸੀ ਲੋਕਾਂ ਦੇ ਮਨੋ ਸੰਤਾਪ ਦੀ ਸ਼ਿੱਦਤ ਬਿਆਨੀ ਕਰਦੀ ਹੈ। ਕਹਾਣੀ ਵਿਚਲਾ ਬਜ਼ੁਰਗ ਪਹਿਲਾਂ ਆਪਣੇ ਪੁੱਤਰ ਨੂੰ ਬਾਹਰਲੇ ਮੁਲਕ 'ਚ ਭੇਜਣ ਲਈ ਆਪਣੀ ਜ਼ਮੀਨ ਜਾਇਦਾਦ ਵੇਚਦਾ ਹੈ ਤੇ ਫਿਰ ਉੱਥੋਂ ਦੀ ਪੱਕੀ ਵਸਨੀਕ ਕੁੜੀ ਨਾਲ ਉਸ ਦਾ ਵਿਆਹ ਕਰਵਾ ਕੇ ਉਸ ਨੂੰ ਉੱਥੋਂ ਦਾ ਗਰੀਨ ਕਾਰਡ ਦਿਵਾਉਣ ਲਈ ਆਪਣਾ ਸਭ ਕੁਝ ਦਾਅ 'ਤੇ ਲਾ ਦਿੰਦਾ ਹੈ। ਜਦੋਂ ਉਸ ਦੀ ਲਾਲਚੀ ਸੁਭਾਅ ਦੀ ਨੂੰਹ ਮਕਾਨ 'ਚੋਂ ਅੱਧ ਵੰਡਾ ਕੇ ਉਸ ਦੇ ਪੁੱਤਰ ਤੋਂ ਤਲਾਕ ਲੈ ਲੈਂਦੀ ਹੈ, ਤਾਂ ਦੋਵੇਂ ਪਿਓ ਪੁੱਤ ਡੂੰਘੇ ਸਮਾਜਿਕ ਤੇ ਮਾਨਸਿਕ ਸੰਕਟ ਵਿੱਚ ਫਸ ਜਾਂਦੇ ਨੇ। ਪਹਿਲੀ ਪਤਨੀ ਦੀ ਕੁੱਖੋਂ ਪੈਦਾ ਹੋਏ ਬੱਚਿਆਂ ਨੂੰ ਮਾਂ ਦਾ ਪਿਆਰ ਮਿਲਣ ਦੀ ਆਸ ਨਾਲ ਉਸ ਦਾ ਪੁੱਤਰ ਦੂਜਾ ਵਿਆਹ ਕਰਵਾਉਂਦਾ ਹੈ, ਪਰ ਮਤਰੇਈ ਮਾਂ ਵੱਲੋਂ ਬੱਚਿਆਂ ਨੂੰ ਸੱਕੀ ਮਾਂ ਵਰਗਾ ਪਿਆਰ ਨਹੀਂ ਦਿੱਤਾ ਜਾਂਦਾ। ਹੁਣ ਅਧਰੰਗ ਦੀ ਬਿਮਾਰੀ ਕਾਰਨ ਤੁਰਨ ਫਿਰਨ ਤੋਂ ਲਾਚਾਰ ਹੋਏ ਬਜ਼ੁਰਗ ਕੋਲ ਬੱਚਿਆਂ ਦੇ ਉਡਾਰ ਹੋਣ ਦੀ ਉਡੀਕ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਬਾਕੀ ਨਹੀਂ ਰਹਿੰਦਾ। ਕਹਾਣੀ ਦੇਸ਼ ਨਿਕਾਲਾ ਆਪਣੀ ਜ਼ਮੀਨ ਜਾਇਦਾਦ ਆਪਣੇ ਨੇੜਲਿਆਂ ਦੇ ਭਰੋਸੇ 'ਤੇ ਛੱਡ ਕੇ ਵਿਦੇਸ਼ ਗਏ ਪੰਜਾਬੀਆਂ ਦੀ ਮਨੋਦਸ਼ਾ ਦਾ ਮਾਰਮਿਕ ਬਿਰਤਾਂਤ ਪੇਸ਼ ਕਰਦੀ ਹੈ। ਕਹਾਣੀ ਵਿਚਲਾ ਪ੍ਰਵਾਸੀ ਕੁਲਵੰਤ ਸਿੰਘ ਆਪਣੀ ਦੇਸ਼ ਫੇਰੀਆਂ ਸਮੇਂ ਇਸ ਗੱਲੋਂ ਪੂਰਾ ਖੁਸ਼ ਹੈ ਕਿ ਉਸਦੇ ਭਰਾ ਬਲਵੰਤ ਸਿੰਘ ਦਾ ਸਾਰਾ ਪਰਿਵਾਰ ਉਸ ਨੂੰ ਪੂਰਾ ਇੱਜ਼ਤ ਮਾਣ ਦਿੰਦਾ ਹੈ ਤੇ ਉਸ ਦੀ ਸੇਵਾ ਸੰਭਾਲ ਕਰਦਾ ਹੈ। ਪਰ ਜਦੋਂ ਉਸ ਨੂੰ ਇਸ ਸੇਵਾ ਸੰਭਾਲ ਪਿੱਛੇ ਛੁਪੇ ਭਰਾ ਦੇ ਲੁਕਵੇਂ ਮੰਤਵ ਦਾ ਪਤਾ ਚੱਲਦਾ ਹੈ, ਤਾਂ ਉਸ ਦੀ ਸਾਰੀ ਖੁਸ਼ੀ ਗੁੱਸੇ ਤੇ ਹੈਰਾਨੀ 'ਚ ਬਦਲ ਜਾਂਦੀ ਹੈ।
ਕਹਾਣੀ ਆਖਰੀ ਫੇਰੀ ਕਹਾਣੀ ਦੇਸ਼ ਨਿਕਾਲਾ ਦਾ ਹੀ ਅਗਲਾ ਵਿਸਥਾਰ ਸਿਰਜਦੀ ਹੈ। ਕਹਾਣੀ ਦੀ ਮੁੱਖ ਪਾਤਰ ਸਰਬਜੀਤ ਕੌਰ ਦੇ ਦਿਲ ਦਿਮਾਗ ਅੰਦਰ ਆਪਣੇ ਸਾਂਝੇ ਪਰਿਵਾਰ ਦਾ ਉਹ ਪੁਰਾਣਾ ਨਕਸ਼ਾ ਵਸਿਆ ਹੋਇਆ ਹੈ, ਜਦੋਂ ਚਾਚੇ ਤਾਏ ਤੇ ਬਾਪੂ ਸਾਂਝ ਦੇ ਸੂਤਰ ਵਿੱਚ ਬੱਝੇ ਹੋਏ ਸਨ ਤੇ ਉਹ ਸਿਰਫ ਭਗਵਾਨ ਸਿੰਘ ਦੀ ਧੀ ਨਾ ਹੋ ਕੇ ਸਾਰੇ ਪਿੰਡ ਦੀ ਧੀ ਸੀ। ਆਪਣੇ ਪੁੱਤਰ ਨਾਲ ਇਹ ਨਕਸ਼ਾ ਸਾਂਝਾ ਕਰਦਿਆਂ ਉਸ ਨੂੰ ਵਿਸ਼ੇਸ਼ ਮਾਨਸਿਕ ਰਾਹਤ ਮਿਲਦੀ ਹੈ, ਪਰ ਲੰਮੇ ਅਰਸੇ ਤੋਂ ਬਾਅਦ ਪਿੰਡ ਪਹੁੰਚਣ ਤੇ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਨਵੇਂ ਯੁੱਗ ਦੀਆਂ ਨਵੀਆਂ ਨਿੱਜਪ੍ਰਸਤ ਲਾਲਸਾਵਾਂ ਨੇ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਪੁਰਾਣੇ ਅਰਥ ਹੀ ਬਦਲ ਦਿੱਤੇ ਨੇ। ਜਿੱਥੇ ਜ਼ਮੀਨ ਦੀ ਵੰਡ ਵੇਲੇ ਉਸਦੇ ਭਰਾ ਤੇ ਚਾਚੇ ਦੇ ਮੁੰਡੇ ਭਰਾਵਾਂ ਤੋਂ ਸ਼ਰੀਕ ਬਣ ਚੁੱਕੇ ਨੇ, ਉੱਥੇ ਉਸ ਦਾ ਸਕਾ ਭਰਾ ਤੇ ਭਰਜਾਈ ਵੀ ਇਸ ਗੱਲ ਨੂੰ ਲੈ ਕੇ ਉਸ ਨਾਲ ਮਾਨਸਿਕ ਦੂਰੀ ਰੱਖਦੇ ਨੇ ਕਿ ਉਸ ਆਪਣੇ ਭਤੀਜੇ ਨੂੰ ਵਿਦੇਸ਼ੀ ਧਰਤੀ ਤੇ ਸੈੱਟ ਕਿਉਂ ਨਹੀਂ ਕੀਤਾ। ਕਹਾਣੀ ਦੋ ਬੇੜੀਆਂ ਭਾਰਤੀ ਪ੍ਰਵਾਸੀਆਂ ਵੱਲੋਂ ਇੱਕੋ ਸਮੇਂ ਪੂਰਬੀ ਤੇ ਪੱਛਮੀ ਸਭਿਅਤਾ ਦੀ ਬੇੜੀ ਵਿੱਚ ਪੈਰ ਰੱਖਣ ਦੇ ਘਾਤਕ ਨਤੀਜਿਆਂ ਨੂੰ ਸਾਹਮਣੇ ਲਿਆਉਂਦੀ ਹੈ। ਕਹਾਣੀ ਦੀ ਪਾਤਰ ਹਰਪ੍ਰੀਤ ਜਦੋਂ ਪੱਛਮੀ ਸਭਿਅਤਾ ਦੇ ਵਹਿਣ 'ਚ ਵਹਿ ਕੇ ਆਪਣੇ ਮਾਪਿਆਂ ਵੱਲੋਂ ਲੱਭੇ ਮੁੰਡੇ ਨਾਲ ਵਿਆਹ ਤੋਂ ਪਹਿਲਾਂ ਹੀ ਸਰੀਰਕ ਸੰਬੰਧ ਬਣਾ ਲੈਂਦੀ ਹੈ, ਤਾਂ ਇਸ ਦਾ ਨਤੀਜਾ ਉਸ ਲਈ ਬਹੁਤ ਘਾਤਕ ਸਾਬਤ ਹੁੰਦਾ ਹੈ। ਮੁੰਡੇ ਦੇ ਮਾਪਿਆਂ ਵੱਲੋਂ ਉਸ ਨੂੰ ਵਿਦੇਸ਼ ਵਿੱਚ ਸੈੱਟ ਕਰਨ ਲਈ ਮੰਗੀ ਕੀਮਤ ਕਾਰਨ ਉਹਨਾਂ ਦਾ ਰਿਸ਼ਤਾ ਟੁੱਟ ਜਾਂਦਾ ਹੈ, ਤਾਂ ਉਹ ਨਾ ਇੱਧਰ ਦੀ ਰਹਿੰਦੀ ਹੈ ਤੇ ਨਾ ਉੱਧਰ ਦੀ। ਕਹਾਣੀ ਅਜਿਹੀ ਸਥਿਤੀ ਦਾ ਸਾਹਮਣਾ ਕਰ ਰਹੀਆਂ ਕੁੜੀਆਂ ਨੂੰ ਦੋ ਟੂਕ ਸਲਾਹ ਦਿੰਦੀ ਹੈ ਕਿ ਜਾਂ ਤਾਂ ਉਹ ਆਪਣੀਆਂ ਪਿਛੋਕੜੀ ਸੱਭਿਆਚਾਰਕ ਰਹੁ ਰੀਤਾਂ ਦਾ ਪਾਲਣਾ ਪੂਰੀ ਤਰ੍ਹਾਂ ਕਰਨ ਤੇ ਜਾਂ ਫਿਰ ਪੱਛਮੀ ਸਭਿਅਤਾ ਵਾਂਗੂ ਕਿਸੇ ਗੱਲ ਨੂੰ ਆਪਣੇ ਰਾਹ ਦਾ ਅੜਿੱਕਾ ਨਾ ਬਣਨ ਦੇਣ। ਕਹਾਣੀ ਗਵਾਰ ਲੋਕ ਸਮਾਜਿਕ ਵਿਕਾਸ ਦੇ ਪੂੰਜੀਵਾਦੀ ਮਾਡਲ ਵੱਲੋਂ ਸਾਡੇ ਸਮਾਜਿਕ ਰਿਸ਼ਤਿਆਂ ਨੂੰ ਪਹੁੰਚਾਏ ਜਾ ਰਹੇ ਨੁਕਸਾਨ ਦਾ ਲੇਖਾ ਜੋਖਾ ਕਰਦੀ ਹੈ। ਕਹਾਣੀ ਦੀ ਮੁੱਖ ਪਾਤਰ ਅਮਰਜੀਤ ਨੂੰ ਆਪਣੀ ਨੌਕਰੀ ਦੇ ਪਹਿਲੇ ਪਿੰਡ ਦੇ ਸਿੱਧੇ ਸਾਦੇ ਤੇ ਅਨਪੜ੍ਹ ਲੋਕ ਗਵਾਰ ਲੱਗਦੇ ਨੇ।
ਪਰ ਜਦੋਂ ਵਿਆਹ ਤੋਂ ਬਾਅਦ ਉਸ ਦੀ ਨਿਯੁਕਤੀ ਪੜ੍ਹੇ ਲਿਖੇ ਤੇ ਅਗਾਂਹਵਧੂ ਸਮਝੇ ਜਾਂਦੇ ਇਲਾਕੇ 'ਚ ਹੁੰਦੀ ਹੈ, ਤਾਂ ਉਸ ਨੂੰ ਇਸ ਗੱਲ ਦਾ ਬੜੀ ਸ਼ਿੱਦਤ ਨਾਲ ਅਹਿਸਾਸ ਹੁੰਦਾ ਹੈ ਕਿ ਪਿਛਲੇ ਪਿੰਡ ਦੇ ਲੋਕ ਕਿੰਨੇ ਮੋਹਖੋਰੇ ਤੇ ਚੰਗੇ ਸਨ। ਦੋਵੇਂ ਖੇਤਰਾਂ ਦੇ ਲੋਕਾਂ ਦਾ ਤੁਲਨਾਤਮਕ ਮੁਕਾਬਲਾ ਉਸ ਅੰਦਰ ਇਹ ਨਵੀਂ ਸੋਚ ਪੈਦਾ ਕਰਦਾ ਹੈ, ਚੰਗੀ ਗੱਲ ਹੈ, ਮੇਰੇ ਪਿੰਡਾਂ ਦੇ ਲੋਕਾਂ ਦਾ ਅਜੇ ਵਿਕਾਸ ਨਹੀਂ ਹੋਇਆ, ਰੂਹ ਜਿਉਂਦੀ ਹੈ ਅਜੇ ਉਹਨਾਂ ਦੀ। ਕਹਾਣੀ ਅਗਨੀ ਪ੍ਰੀਖਿਆ ਉਸ ਸਮਾਜ ਨੂੰ ਸੱਭਿਅਕ ਤੇ ਅਗਾਂਹਵਧੂ ਮੰਨਣ ਤੋਂ ਇਨਕਾਰੀ ਹੈ, ਜਿਸ ਵਿੱਚ ਔਰਤ ਨੂੰ ਬਿਨਾਂ ਕਸੂਰ ਤੋਂ ਹੀ ਕਈ ਤਰ੍ਹਾਂ ਦੀਆਂ ਅਗਨੀ ਪ੍ਰੀਖਿਆਵਾਂ ਚੋਂ ਲੰਘਣਾ ਪੈ ਰਿਹਾ ਹੈ। ਕਹਾਣੀ ਦੀ ਪਾਤਰ ਸੀਤਾ ਦਾ ਪਤੀ ਵਿਹਲੜ, ਨਿਕੰਮਾ ਤੇ ਸ਼ਰਾਬੀ ਨਹੀਂ, ਸਗੋਂ ਗੈਰ ਔਰਤਾਂ ਨਾਲ ਵੀ ਸੰਬੰਧ ਰੱਖਣ ਵਾਲਾ ਹੈ। ਭਾਵੇਂ ਉਹ ਉਸ ਦੀ ਦਿਨ ਰਾਤ ਕੁੱਟਮਾਰ ਵੀ ਕਰਦਾ ਹੈ, ਪਰ ਫਿਰ ਵੀ ਉਸ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਉਸ ਦੇ ਬੱਚਿਆਂ ਦਾ ਪਿਤਾ ਇੱਕ ਰਾਤ ਲਈ ਵੀ ਥਾਣੇ ਵਿੱਚ ਬੰਦ ਰਹੇ। ਕਹਾਣੀ ਫੈਸਲਾ ਵਿਚਲੀ ਸੁਧਾ ਤੇ ਕਹਾਣੀ ਇਹ ਜੰਗ ਜਾਰੀ ਰਹੇਗੀ ਦੀ ਬਿਰਤਾਂਤਕਾਰ ਪਾਤਰ ਵੀ ਪਿਤਰੀ ਸੱਤਾ ਵੱਲੋਂ ਸਤਾਈਆਂ ਤੇ ਤੜਫਾਈਆਂ ਜਾ ਰਹੀਆਂ ਨੇ। ਚੰਗਾ ਹੁੰਦਾ ਜੇ ਕਹਾਣੀ ਜੰਗ ਜਾਰੀ ਰਹੇਗੀ ਦੀ ਬਿਰਤਾਂਤਕਾਰ ਪਾਤਰ ਕਿਸੇ ਅਧਿਆਤਮਕ ਪ੍ਰਵਰਤਾ ਜਾਂ ਸੰਤ ਵਜੋਂ ਨਾਰੀ ਵਿਰੋਧੀ ਸਮਾਜਿਕ ਵਰਤਾਰਿਆਂ ਵਿਰੁੱਧ ਜੰਗ ਜਾਰੀ ਰੱਖਣ ਦਾ ਐਲਾਨ ਕਰਨ ਦੀ ਬਜਾਏ ਆਪਣੇ ਘਰ ਵਿੱਚ ਰਹਿੰਦਿਆਂ ਹੀ ਆਪਣੀ ਸਮਾਜਿਕ ਹੋਂਦ ਦੀ ਲੜਾਈ ਜਾਰੀ ਰੱਖਦੀ। ਕਹਾਣੀ ਸਵਾਲੀਆ ਚਿੰਨ੍ਹ ਤੇ ਮੋਹੇ ਮਰਨੇ ਕਾ ਚਾਉ ਹੈ ਪੰਜਾਬ ਵਿੱਚ ਪੈਦਾ ਹੋਏ ਅਸ਼ਾਂਤੀ ਤੇ ਅਰਾਜਕਤਾ ਦੇ ਮਾਹੌਲ ਦਾ ਹੱਲ ਪੰਜਾਬ ਦੇ ਆਪਣੇ ਇਤਿਹਾਸਕ ਵਿਰਸੇ ਵਿੱਚ ਆਪਣੇ ਇਤਿਹਾਸਕ ਵਿਰਸੇ ਵਿੱਚੋਂ ਤਲਾਸ਼ਦੀਆਂ ਨੇ। ਕਹਾਣੀ ਸਵਾਲੀਆ ਚਿੰਨ੍ਹ ਅਨੁਸਾਰ ਇਹਨਾਂ ਸਮੱਸਿਆਵਾਂ ਦਾ ਹੱਲ ਭਾਈ ਕਨ੍ਹਈਏ ਦੀ ਉਸ ਪਰੰਪਰਾ ਦੀ ਪੁਨਰ ਸੁਰਜੀਤੀ ਛੁਪਿਆ ਹੋਇਆ ਹੈ, ਜੋ ਦੁਸ਼ਮਣ ਨੂੰ ਵੀ ਆਪਣੇ ਗੁਰੂ ਦਾ ਹੀ ਸਰੂਪ ਸਮਝਦੀ ਹੈ। ਕਹਾਣੀ ਮੋਹੇ ਮਰਨੇ ਕਾ ਚਾਉ ਹੈ ਮਾਈ ਭਾਗੋ ਵੱਲੋਂ ਸਿਰਜੀ ਉਸ ਪਰੰਪਰਾ ਨੂੰ ਅੱਗੇ ਲਿਜਾਣ ਦੀ ਗੱਲ ਕਰਦੀ ਹੈ, ਜਿਸ ਵਿੱਚ ਮੁਕਤੀ ਦੇ ਅਰਥ ਜ਼ਬਰ ਜ਼ੁਲਮ ਵਿਰੁੱਧ ਲੜਨਾ ਹੀ ਹੁੰਦੇ ਨੇ।
ਦੋਸਤੋ, ਸੁਰਿੰਦਰ ਕੌਰ ਦੀ ਸੁਰਿੰਦਰ ਕੌਰ ਚੌਹਾਨ ਦੀਆਂ ਕਹਾਣੀਆਂ ਬਹੁਤ ਸਰਲ ਭਾਸ਼ਾ ਵਿੱਚ ਹੀ ਆਪਣੇ ਕਥਾ ਤੱਤ ਤੇ ਗਲਪੀ ਬਿੰਬ ਨੂੰ ਉਭਾਰਨ 'ਚ ਸਫਲ ਰਹੀਆਂ ਨੇ। ਇਹਨਾਂ ਵਿਚਲਾ ਕਥਾ ਰਸ ਪਾਠਕਾਂ ਦਾ ਧਿਆਨ ਕਹਾਣੀ ਪਾਠ ਤੋਂ ਬਾਹਰ ਨਹੀਂ ਜਾਣ ਦਿੰਦਾ। ਸੰਗ੍ਰਹਿ ਦੀਆਂ ਕਹਾਣੀਆਂ ਦੇ ਪਾਤਰਾਂ ਦੀ ਵਾਰਤਾਲਾਪੀ ਭਾਸ਼ਾ ਉਹਨਾਂ ਦੀਆਂ ਅੰਤਰਦਵੰਦੀ ਮਨੋਸਥਿਤੀਆਂ ਦਾ ਸਜੀਵ ਵਰਣਨ ਪੇਸ਼ ਕਰਨ ਵਿੱਚ ਸਫਲ ਰਹੀ ਹੈ। ਭਾਵੇਂ ਇਹ ਕਹਾਣੀਆਂ ਪੰਜਾਬੀ ਕਹਾਣੀ ਦੀ ਨਵੀਂ ਕਹਾਣੀ ਨਾਲ ਵਰ ਮੇਚਦੀਆਂ ਨੇ, ਪਰ ਕਹਾਣੀਕਾਰਾਂ ਨੇ ਸਾਹਿਤ ਦੀ ਪ੍ਰਗਤੀਵਾਦੀ ਧਾਰਾ ਨਾਲੋਂ ਵੀ ਆਪਣਾ ਨਾਤਾ ਅਜੇ ਤੋੜਿਆ ਨਹੀਂ ਹੈ, ਸਗੋਂ ਇਹ ਅਜੇ ਵੀ ਬਰਕਰਾਰ ਹੈ। ਇਸ ਲਈ ਮੈਂ ਇਹਨਾਂ ਕਹਾਣੀਆਂ ਦਾ ਪੁਰਜੋਰ ਸਵਾਗਤ ਕਰਦਾ। ਧੰਨਵਾਦ।